ਹਾਂਜੀ ਬਾਈ ਜੋ ਕਿ ਕਾਫੀ ਦਿਨ ਤੋਂ ਜੋ ਕਿ ਬਰਫਾਤੀ ਬਰਸਾਤਾਂ ਦਾ ਪਾਣੀ ਔਰ ਡੈਮਾਂ ਦਾ ਪਾਣੀ ਜੋ ਕਿ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ ਜਿਹੜੇ ਪੂਰੇ ਪਿੰਡਾਂ ਦੇ ਪਿੰਡ ਡੁੱਬੇ ਹੋ ਹਨ ਉਹ ਜਿੱਥੇ ਸਾਰੇ ਹੀ ਉਹਨਾਂ ਦੀ ਸਪੋਰਟ ਕਰ ਰਹੇ ਹਨ ਔਰ ਵਕ ਵਕ ਤਰ੍ਹਾਂ ਦਾ ਉਹਨਾਂ ਦਾ ਰਾਸ਼ਨ ਡੰਗਰਾਂ ਦਾ ਚਾਰਾ ਜੋ ਪਚਾਰੇ ਹਨ ਉਸੇ ਸਾਡੇ ਬਹੁਤ ਹੀ ਇਫਤਕਾਰਯੋਗ ਮੈਂ ਵੀਰ ਸੰਜੀਵ ਤਲਵਾਰ ਜੀ ਹਿਆਰਪੁਰ ਤੋਂ ਅਤੇ ਸਾਡੀ ਭੈਣ ਜੀ ਉਹਨਾਂ ਦੀ ਧਰਮ ਪਤਨੀ ਅਤੇ ਸਮੂਚੀ ਉਹਨਾਂ ਦੀ ਟੀਮ ਜੋ ਕਿ ਆਪਣੇ ਹਿਆਰਪੁਰ ਦੇ ਵਿੱਚ ਜਿਹੜੇ ਹਰ ਜਗ੍ਹਾ ਥਾਂ ਤੇ ਜਾ ਕੇ ਰਾਸ਼ਨ ਜੋ ਵੀ ਕਿਸੇ ਨੂੰ ਚਾਹੀਦਾ ਉਹਨਾਂ ਨੂੰ ਵਿਚਾਰੇ ਹਨ ਅੱਜ ਪੂਰੀ ਗੱਡੀ ਭਰ ਕੇ ਹਰ ਚੀਜ਼ ਦੀ ਉਹ ਟਾਂਡੇ 'ਤੇ ਭੇਜਣ ਲੱਗੇ ਹਨ ਕਿ ਉੱਥੇ ਵੀ ਦਰਿਆ ਦੇ ਕੰਢੇ ਬੜੀ ਤਗੜੀ ਮਾਰ ਪਈ ਏ ਜੋ ਕਾਫੀ ਪਿੰਡ ਜਿਹੜੇ ਨੇ ਪਾਣੀ ਦੀ ਮਾਰ 'ਚ ਆ ਕੇ ਡੁੱਬ ਗਏ ਹਨ ਉਹ ਘਰ ਵੀ ਟਹਿ ਗਏ ਹਨ ਲੋਕ ਜਿਹੜੇ ਨੇ ਸੜਕਾਂ ਦੇ ਆਕੇ ਬੈਠੇ ਹੋਏ ਹਨ ਉੱਥੇ ਵੀ ਇਹਨਾਂ ਨੇ ਅੱਜ ਪੂਰੀ ਗੱਡੀ ਭਰ ਕੇ ਜੋ ਰਾਸ਼ਨ ਦੀ ਭੇਜਣ ਲੱਗੇ ਹਨ ਮੈਂ ਇਹਨਾਂ ਦਾ ਤਨਵਾਦ ਵੀ ਕਰਦਾ ਹਾਂ ਔਰ ਅਰਦਾਸ ਵੀ ਕਰਦੇ ਹਾਂ ਪ੍ਰਮਾਤਮਾ ਇਹਨਾਂ ਦੇ ਕਿਰਪਾ ਕਰੇ ਇਹ ਫੇਰ ਤਰ੍ਹਾਂ ਹੀ ਜੋ ਜੋ ਸੇਵਾ ਕਰਦੇ ਹਨ ਸੇਵਾ ਕਰਦੇ ਕਰੀ ਰਹਿਣ ਔਰ ਬਾਕੀ ਨੂੰ ਵੀ ਅਰਦਾਸ ਕਰਦੇ ਹਾਂ ਕਿ ਇਹਨਾਂ ਗਰੀਬਾਂ ਦੀ ਜੋ ਪਾਣੀ ਦੀ ਮਾਰਛਲ ਆਏ ਨੇ ਲੋਕ ਉਹਨਾਂ ਦੀ ਬਾਹ ਫੜੀ ਜਾਵੇ ਜੋ ਵੀ ਕਿਸੇ ਨੂੰ ਚਾਹੀਦਾ ਹੈ ਉਹਨਾਂ ਨੂੰ ਪੁੱਛ ਕੇ ਉਹਨਾਂ ਦੇ ਆਧਾਰ ਤੇ ਉਹਨਾਂ ਦਾ ਉਹ ਸਮਾਨ ਭੇਜਿਆ ਜਾਵੇ ਕਿਉਂਕਿ ਅਜਨਾਲੇ ਡੇਰਾ ਬਾਬਾ ਨਾਨਕ ਫਲਦਾਨਪੁਰ ਉਧਰ ਬਹੁਤ ਤਕੜੀ ਮਾਰ ਪਈ ਹੈ ਉਥੇ ਵੀ ਸਾਨੂੰ ਜਾ ਪਹੁੰਚਣਾ ਚਾਹੀਦਾ ਹੈ ਔਰ ਫਿਰ ਮੈਂ ਆਪਣੇ ਫਰਜੀਬ ਵੀਰ ਜੀ ਦਾ ਅਤੇ ਫਮੁੱਚੀ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਜਿੱਥੇ ਆਪਣਾ ਹਿਸ਼ਾਰ ਪੂਰਾ ਏਰੀਆ ਇਹਨਾਂ ਸੰਭਿਆ ਹੋਇਆ ਹੈ ਉਥੇ ਟਾਂਡੇ ਵੀ ਆ ਜਿਨ੍ਹਾਂ ਨੇ ਜੋ ਰਾਸ਼ਨ ਭੇਜਣ ਜਾ ਰਹੇ ਹਨ ਮੈਂ ਇਹਨਾਂ ਦਾ ਧੰਨਵਾਦ ਕਰਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਬੜੀ ਵੱਡੀ ਵਿਪਤਾ ਦੇ ਵਿੱਚ ਆ ਔਰ ਅਸੀਂ ਇੱਕ ਪ੍ਰਯਾਸ ਕੀਤਾ ਸੀ ਮੀਆਂ ਬੀਬੀ ਨੇ ਰਲ ਕੇ ਕਿ ਹੁਸ਼ਿਆਰਪੁਰ ਚ ਬਹੁਤ ਸਾਰੇ ਸਮਾਜ ਸੇਵੀ ਬੈਠੇ ਆ ਜਿਹੜੇ ਦਾਨ ਦੇਣਾ ਚਾਹੁੰਦੇ ਆ ਕੰਮ ਕਰਨਾ ਚਾਹੁੰਦੇ ਆ ਪਰ ਉਹਨਾਂ ਕੋਲ ਜਾਂ ਸਮੇਂ ਕਹਿ ਲਈਏ ਜਾਂ ਸਹੀ ਸਥਿਤੀ ਦਾ ਪਤਾ ਨਾ ਹੋਣ ਕਰਕੇ ਉੱਤ ਤੱਕ ਪਹੁੰਚ ਨਹੀਂ ਕਰ ਪਾਉਂਦੇ ਸੋ ਅਸੀਂ ਪਿਛਲੇ 2-4 ਦਿਨਾਂ ਤੋਂ ਪ੍ਰਯਾਸ ਕਰ ਰਹੇ ਆ ਕਿ ਜਿੱਥੇ ਵੀ ਜੋ ਲੋੜਵੰਦ ਹੱਥ ਜਿਹੜੇ ਕੰਮ ਕਰ ਰਹੇ ਆ ਲੋਕਾਂ ਦੀ ਮਦਦ ਵਾਸਤੇ ਜਿਵੇਂ ਸਾਡੇ ਲੱਖੀ ਭਾਜੀ ਜਿਹੜੇ ਕਿ ਸ਼ਰੋਮਨੀ ਅਕਾਲੀ ਦਾ ਜਿਹੜਾ ਜਥੇਦਾਰ ਨੇ ਇਹਨਾਂ ਨੇ ਟਾਂਡੇ ਏਰੀਆ ਦਾ ਚੱਪਾ-ਚੱਪਾ ਜਿਹੜਾ ਆ ਉਹ ਦੇਖਿਆ ਕਿ ਕਿੱਥੇ ਕਿਸ ਚੀਜ਼ ਦੀ ਲੋੜ ਆ ਐਦ ਗੜ ਸ਼ੰਕਰ ਤੋਂ ਸਾਡੇ ਪੰਕਜ ਛੋਰੀ ਜੀ ਸੀਗੇ ਉਹਨਾਂ ਨੇ ਵੀ ਚੱਪਾ ਚੱਪਾ ਦੇਖਿਆ ਜਸਵਿੰਦਰ ਜੀ ਆ ਹੁਸ਼ਿਆਰ ਵਿਧਾਨ ਸਭਾ ਹਲਕਾ ਹੁਸ਼ਿਆਰਪੁਰ ਦਾ ਚੱਬੇ ਆਲ ਦਾ ਨੇ ਚੱਪਾ ਚੱਪਾ ਦੇਖਿਆ ਅੱਜ ਜੋ ਲੱਖੀ ਭਾਜੀ ਨੇ ਦੱਸਿਆ ਕਿ ਉੱਥੇ ਟਾਂਡੇ ਦੇ ਹਾਲਾਤ ਨੇ ਕਿਸ ਤਰ੍ਹਾਂ ਦੀ ਕਿਹੜੀ ਚੀਜ਼ ਦੀ ਲੋੜ ਆ ਉਹਦੇ ਸਬੰਧ ਦੇ ਵਿੱਚ ਆਪਣੇ ਸਾਥੀਆਂ ਨਾਲ ਗੱਲ ਕਰਕੇ ਅਸੀਂ ਜਿਹੜਾ ਇੱਕ ਤਰ੍ਹਾਂ ਦਾ ਸੁੱਕਾ ਰਾਸ਼ਨ ਜਿਹਨੂੰ ਕਹਿ ਸਕਦੇ ਅੱਜ ਬ੍ਰੈਡ ਬਿਸਕੁਟ ਰਾਸ ਔਰ ਦੁੱਧ ਉਹ ਅਸੀਂ ਅੱਜ ਭੇਜ ਰਹੇ ਆ ਮੈਂ ਸਿਰਫ ਤੁਹਾਡੇ ਮਾਧਿਅਮ ਨਾਲ ਇੱਕ ਬੇਨਤੀ ਕਰਨੀ ਚਾਹੁੰਦਾ ਇਹ ਦੇਖੋ ਪੰਜਾਬ ਜਿਹੜਾ ਆ ਇਹ ਹਮੇਸ਼ਾ ਹੀ ਇਹਨੇ ਬਹੁਤ ਵਗਦੀਆਂ ਜਿਹੜੀਆਂ ਹਨੇਰੀਆਂ ਚੱਲੀਆਂ ਐ ਔਰ ਮੁੜ ਕੇ ਇਹ ਖੜਾ ਹੋਇਆ ਖੜਾ ਸਿਰਫ ਇਸ ਕਰਕੇ ਹੋਇਆ ਕਿ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨੇ ਵਾਲੇ ਕਦੀ ਇਹਨੂੰ ਡੁੱਬਣ ਨਹੀਂ ਦਿੰਦੇ ਸੋ ਆਓ ਰਲ ਮਿਲ ਕੇ ਉਹਨਾਂ ਲੋਕਾਂ ਦੀ ਆਪਾਂ ਜਿਹੜੇ ਆ ਮਦਦ ਕਰੀਏ ਜਿਹੜੇ ਲੋ ਜਿਹੜੇ ਲੋਕ ਇਸ ਵਾਰ ਵਿਪਤਾ 'ਚ ਆ ਔਰ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਜਿਹੜੇ ਮਸੀਹੇ ਬਣ ਕੇ ਹੱਥ ਉਹਨਾਂ ਤੱਕ ਇਹ ਜਿਹੜੀ ਆ ਰਸਦ ਪਹੁੰਚਾ ਰਹੇ ਆ ਰੱਬ ਉਹਨਾਂ ਦਾ ਵੀ ਵਾਹਿਗੁਰੂ ਭਲਾ ਕਰੂਗਾ ਉਹਨਾਂ ਲੋਕਾਂ ਦੇ ਨਾਲ ਉਹਨਾਂ ਦੀ ਪਿੱਠ ਤੇ ਹੱਥ ਰੱਖੀਏ ਤਾਂ ਜੋ ਉਹਨਾਂ ਨੂੰ ਹੋਰ ਜੋਸ਼ ਮਿਲੇ ਤੇ ਉਹ ਇਹਨਾਂ ਲੋਕਾਂ ਦੀ ਹੋਰ ਮਦਦ ਕਰ ਸਕਣ ਬਹੁਤ ਬਹੁਤ ਸ਼ੁਕਰੀਆ